ਹਾਂਜੀ ਦੋਸਤੋ, ਅੱਜ ਆਪਾਂ ਬਣਾਵਾਂਗੇ ਹਲਵਾਈ ਸਟਾਈਲ ਖੱਟੀ ਮਿੱਠੀ ਤੇ ਕਰਾਰੀ ਚਟਣੀ। ਉਹਦੇ ਲਈ ਮੈਂ ਲਈ ਇਮਲੀ ਔਰ ਉਹਨੂੰ ਮੈਂ ਗਰਮ ਪਾਣੀ ਦੇ ਵਿੱਚ ਵੀਹ ਮਿੰਟ ਲਈ ਸੋਕ ਕਰਕੇ ਰੱਖ ਦਿੱਤਾ। ਔਰ ਇਹ ਆਪਾਂ ਆਪਣੇ ਅੰਦਾਜ਼ੇ ਅਨੁਸਾਰ ਹੀ ਲੈਣੀ ਆ, ਕੋਈ ਇਹਦੇ ਵਿੱਚ ਹਾਰਡ ਐਂਡ ਫਾਸਟ ਰੂਲ ਨਹੀਂ। ਔਰ ਵੀਹ ਮਿੰਟ ਬਾਅਦ ਸੋਕ ਕਰਕੇ ਇਹਨੂੰ ਹੱਥ ਨਾਲ ਚੰਗੀ ਤਰ੍ਹਾਂ ਮੈਸ਼ ਕਰਨਾ ਤਾਂ ਕਿ ਜੋ ਹੈਗੇ ਇਹਦੀਆਂ ਗਿਟਕਾਂ ਦੇ ਨਾਲ ਪਲਪ ਆ ਉਹ ਸਾਰਾ ਨਿਕਲ ਜੇ। ਫਿਰ ਮੈਂ ਉਹਨੂੰ ਲਿਆ ਛਾਣ। ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਮਸਾਲੇ, ਆਪਣੇ ਟੇਸਟ ਅਨੁਸਾਰ ਘੱਟ ਵੱਧ ਵੀ ਕਰ ਸਕਦੇ ਹਾਂ। ਮੈਂ ਪਾਈ ਕਾਲੀ ਮਿਰਚ, ਲਾਲ ਮਿਰਚ, ਭੁੰਨਿਆ ਹੋਇਆ ਜੀਰਾ ਪਾਊਡਰ, ਕਾਲਾ ਨਮਕ, ਸਫੇਦ ਨਮਕ ਅਤੇ ਨਾਲ ਹੀ ਮੈਂ ਵਿੱਚ ਪਾਇਆ ਪੁਦੀਨੇ ਦਾ ਪਾਊਡਰ, ਜੋ ਕਿ ਮੈਂ ਸੁਕਾ ਕੇ ਰੱਖਿਆ ਹੋਇਆ ਸੀ। ਜੇਕਰ ਤੁਹਾਡੇ ਕੋਲ ਫਰੈਸ਼ ਪੁਦੀਨਾ, ਤੁਸੀਂ ਉਹਦੀਆਂ ਥੋੜ੍ਹੀਆਂ ਪੱਤੀਆਂ ਕਰਸ਼ ਕਰਕੇ ਪਾ ਸਕਦੇ ਹੋ। ਅਤੇ ਇਹਦੇ ਨਾਲ ਹੀ ਮੈਂ ਫਿਰ ਪਾਇਆ ਹਰਾ ਧਨੀਆ ਫਾਈਨ ਚੌਪ ਕਰਕੇ ਔਰ ਨਾਲ ਹੀ ਫਾਈਨ ਚੌਪ ਕਰਕੇ ਇੱਕ ਪਾਇਆ ਪਿਆਜ਼। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਇਹਨੂੰ ਬੇਸ ਦੇਣ ਲਈ ਇੱਕ ਉਬਲਿਆ ਹੋਇਆ ਆਲੂ ਲਿਆ, ਉਹਨੂੰ ਆਪਾਂ ਕੱਦੂਕਸ ਕਰਕੇ ਅਤੇ ਇਹਨੂੰ ਆਪਾਂ ਇਹਦੇ ਵਿੱਚ ਪਾ ਦਿੱਤਾ। ਔਰ ਇਹਨੂੰ ਆਪਾਂ ਹੱਥ ਨਾਲ ਹੀ ਮੈਸ਼ ਕਰਨਾ ਤਾਂ ਕਿ ਸਾਰਾ ਕੁਛ ਐਨ ਇੱਕਸਾਰ ਮਿਕਸ ਹੋ ਜਾਵੇ। ਔਰ ਇਹਨੂੰ ਮਿਕਸ ਕਰਨ ਤੋਂ ਬਾਅਦ ਆਪਾਂ ਫਿਰ ਇਹਦੇ ਵਿੱਚ ਪਾਵਾਂਗੇ ਆਪਣੇ ਸਵਾਦ ਅਨੁਸਾਰ ਸ਼ੱਕਰ। ਮੈਂ ਸ਼ੱਕਰ ਪਾਈ, ਤੁਸੀਂ ਚੀਨੀ ਪਾ ਸਕਦੇ ਹੋ, ਔਰ ਜੇ ਕੋਈ ਨਹੀਂ ਵੀ ਪਾਉਣਾ ਚਾਹੁੰਦਾ ਤਾਂ ਨਾ ਨਾ ਪਾਵੇ। ਅਤੇ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾਵਾਂਗੇ ਪਾਣੀ। ਫਿਰ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਤਾ ਅਤੇ ਲਓ ਜੀ, ਆਪਣੀ ਜਿਹੜੀ ਹੈਗੀ ਹਲਵਾਈ ਸਟਾਈਲ ਖੱਟੀ ਮਿੱਠੀ ਕਰਾਰੀ ਚਟਣੀ ਤਿਆਰ ਆ। ਔਰ ਦੋਸਤੋ, ਮੇਰੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਧੰਨਵਾਦ।